ਤੇ ਤੁਹਾਡੇ ਦੋ ਬੇਟੇ ਨੇ ਜੀ?
ਦੋ ਬੇਟੇ ਨੇ ਮੇਰੇ, ਹਾਂ।
ਤੁਹਾਡਾ ਪਿਆਰ ਉਹਨਾਂ ਪ੍ਰਤੀ?
ਪਿਆਰ ਦਾ ਤੈਨੂੰ ਪਹਿਲਾਂ ਵੀ ਮੈਂ ਦੱਸ ਕੇ ਰਿਹਾ, ਮਾਂ ਪਿਓ ਔਰ ਬੱਚਿਆਂ ਦਾ ਪਿਆਰ ਤਾਂ ਦਿਖਾਇਆ ਨਹੀਂ ਜਾਂਦਾ ਵੀ ਕਿੰਨਾ, ਨਾ ਤੁਹਾਨੂੰ ਮੈਂ ਵਰਡਾਂ 'ਚ ਦੱਸ ਸਕਦਾ, ਹੁੰਦਾ ਹੀ ਹੁੰਦਾ ਇਹ।
ਠੀਕ ਹੈ ਜੀ। ਹਾਂਜੀ।
ਠੀਕ ਆ, ਇਹ ਫੀਲਿੰਗ ਹੈ ਇੱਕ ਅੰਦਰੋਂ।
ਠੀਕ ਹੈ ਜੀ।
ਹਾਂ, ਦੋਨਾਂ ਬਰਾਬਰ ਦੋਨਾਂ ਦਾ।
ਦੋਨਾਂ ਲਈ ਬਰਾਬਰ ਆ ਕਿ?
ਜਿਵੇਂ ਹੁਣ ਇੱਕ ਸ਼ਰਾਰਤੀ ਸੀਗਾ ਛੋਟਾ, ਉਹਨੂੰ ਘੂਰਦਾ ਦਾ ਪਤਾ ਰਹਿੰਦਾ ਸੀ, ਇਹਦਾ ਮਤਲਬ ਇਹ ਨਹੀਂ ਸੀ ਵੀ ਮੈਂ ਉਹਨੂੰ ਪਿਆਰ ਨਹੀਂ ਕਰਦਾ।
ਹਾਂਜੀ। ਠੀਕ ਹੈ ਜੀ। ਉਹ ਥੋੜ੍ਹਾ ਗੁੱਸਾ ਕਰ ਜਾਂਦਾ ਹੋਊਗਾ।
ਹਾਂ, ਉਹਨੂੰ ਇਹ ਨਹੀਂ ਹੁੰਦਾ ਸੀ, ਮੈਨੂੰ ਇਹ ਮਤਲਬ ਨਹੀਂ ਸੀ ਵੀ ਮੈਂ ਇਹਨੂੰ ਪਿਆਰ ਨਹੀਂ ਕਰਦਾ।
ਹੂੰ ਹੂੰ।
ਹੁਣ ਘੂਰਦਾ ਸੀ ਉਹਨੂੰ, ਉਹ ਉਹਦੀਆਂ ਹਰਕਤਾਂ ਦੇਖ ਕੇ ਘੂਰਦਾ ਸੀ ਵੀ ਇਹ ਲੋਟ ਰਹੇ, ਤੇ ਉਹ ਗੁੱਸਾ ਕਰਦਾ ਸੀ, ਖਿੱਚਦੇ ਸੀ ਅਸੀਂ ਇੱਕ ਦੂਏ ਨਾਲ।
ਜੀ। ਠੀਕ ਹੈ ਜੀ। ਵੀ ਮੈਨੂੰ ਉਹ ਕਰਦੇ ਆ।
ਚਲੋ ਹਾਂ, ਵੀ ਉਹ ਕਹੇ ਸੋਚਦਾ ਸੀ ਮੈਨੂੰ ਜਾਣ ਕੇ ਘੂਰਦਾ, ਮੈਂ ਸੋਚ ਕਹਿੰਦਾ ਸੀ ਇਹ ਮੰਨਦਾ ਨਹੀਂ, ਵੀ ਕਿਸੇ ਲਾਈਨ ਤੇ ਨਹੀਂ ਆਉਂਦਾ।
ਹਾਂਜੀ ਹਾਂਜੀ।
ਬਸ ਆਹੀ ਵਜ੍ਹਾ ਹੁੰਦੀ ਸੀ ਮਾਂ ਪਿਓ ਦੀ ਘੂਰ ਦੀ। ਹੋਰ ਮਾਂ ਪਿਓ ਨੂੰ ਇਹ ਤਾਂ ਹੁੰਦਾ ਨਹੀਂ ਹੈਗਾ ਵੀ ਇੱਕ ਨੂੰ ਪਿਆਰ ਕਰਦਾ ਇੱਕ ਨੂੰ ਕਰਦਾ ਨਹੀਂ, ਪਿਆਰ ਦੋਨਾਂ ਨੂੰ ਬਰਾਬਰ ਮਾਂ ਪਿਓ ਕਰਦੇ ਹੁੰਦੇ ਨੇ, ਇਹ ਨਹੀਂ ਹੁੰਦਾ।
ਹਾਂਜੀ ਹਾਂਜੀ। ਬ ਬਰਾਬਰ ਹੀ ਕਰਦੇ, ਹਾਂਜੀ।
ਹਾਂ, ਕਿਉਂ ਬੱਚੇ ਚਾਹੇ ਦੋ ਨੇ ਚਾਹੇ ਤਿੰਨ ਨੇ, ਉਹ ਤਾਂ ਪਿਆਰ ਤਾਂ ਮਾਂ ਪਿਓ ਨੇ ਬੱਚਿਆਂ ਨੂੰ ਕਰਨਾ ਹੀ ਕਰਨਾ।
ਠੀਕ ਹੈ।
ਕਿਉਂ ਜੇ ਉਹ ਹੁਣ ਇਲਤਾਂ ਕਰਦਾ ਸੀਗਾ ਤਾਂ ਮੈਂ ਜੇ ਬਾਹਰੋਂ ਕੰਮ ਤੋਂ ਆਉਂਦਾ ਸੀ ਤਾਂ ਮੈਂ ਘਰੇ ਆ ਕੇ ਘਰਦਿਆਂ ਨੂੰ ਆਪਦੇ ਨੂੰ ਪਹਿਲਾਂ ਇਹੀ ਪੁੱਛਦਾ ਸੀ ਬੂਟੂ ਕਿੱਥੇ ਆ, ਕਿਉਂ ਨਹੀਂ ਮੈਨੂੰ ਕੀ ਸੀ ਜੇ ਮੈਂ ਪਿਆਰ ਨਾ ਕਰਦਾ ਜਿੱਥੇ ਫਿਰਦਾ ਫਿਰੀ ਜਾਵੇ।
ਠੀਕ ਹੈ ਜੀ। ਹਾਂਜੀ ਹਾਂਜੀ। ਹੂੰ, ਠੀਕ ਹੈ। ਹਾਂਜੀ ਹਾਂਜੀ। ਹੂੰ, ਉਹ ਥੋੜ੍ਹਾ ਸ਼ਰਾਰਤੀ ਕਰਕੇ ਤਾਂ ਫਿਰ ਤੁਸੀਂ।
ਹਾਂ, ਪਰ ਉਸ ਉਹਦੀਆਂ ਸ਼ਰਾਰਤਾਂ ਕਰਕੇ ਹੀ ਕਰਦੇ ਵੀ ਸਾਲਾ ਬਾਹਰ ਗਿਆ ਹੋਇਆ ਵੀ ਕੋਈ ਨਵਾਂ ਕੰਮ ਨਾ ਖੜਾ ਕਰ ਦੇਵੇ।
ਠੀਕ ਹੈ ਜੀ।
ਉਹਦਾ ਬਸ ਇਹ ਨਹੀਂ ਪਤਾ ਹੁੰਦਾ ਵੀ ਉਹਨੇ ਕੀ ਕਰਕੇ ਆਣਾ ਘਰੋਂ ਗਏ, ਕਿਸੇ ਨਾਲ ਲੜ ਪਿਆ, ਕਿਸੇ ਨੂੰ ਕੁੱਟਦਾ, ਕਿਸੇ ਤੋਂ ਕੁੱਟ ਖਾ ਲਈ, ਬਸ ਆਹੀ ਆਦਤਾਂ ਤੋਂ ਕਹਿੰਦਾ ਹੁੰਦਾ ਸੀ ਉਹਨੂੰ ਮੈਂ।
ਠੀਕ ਹੈ ਜੀ। ਹਾਂਜੀ ਹਾਂਜੀ। ਹੂੰ ਹੂੰ ਹੂੰ।
ਬਾਕੀ ਅੱਜ ਕੱਲ੍ਹ ਜਿਵੇਂ ਨਸ਼ਾ ਚੱਲਦਾ, ਉਹਦਾ ਹੁੰਦਾ ਸੀਗਾ ਵੀ ਐਵੇਂ ਗਲਤ ਲਾਈਨ 'ਚ ਨਾ ਵੜ ਜਾਵੇ, ਇਹੀ ਗੱਲਾਂ ਤੋਂ ਘੂਰਦਾ ਹੁੰਦਾ ਮਾਂ ਪਿਓ।
ਹਾਂਜੀ।
ਹੋਰ ਤਾਂ ਕਿਸੇ ਹਾਂ ਹੋਰ ਕੋਈ ਮਾਂ ਪਿਓ ਨੂੰ ਇਹ ਨਹੀਂ ਹੁੰਦਾ ਵੀ ਇੱਕ ਨੂੰ ਪਿਆਰ ਵੱਧ ਕਰਦਾ ਇੱਕ ਨੂੰ ਘੱਟ ਕਰਦਾ।
ਵੀ ਨਾਲ ਦੀ ਸੰਗਤ ਮਾੜੀ ਨਾ ਮਿਲ ਜਾਵੇ। ਠੀਕ ਹੈ ਜੀ। ਅਤੇ ਹੁਣ ਉਹ ਕਿੱਥੇ ਹੈ ਜੀ, ਬਾਹਰ?
ਉਹ ਹੁਣ ਮਲੇਸ਼ੀਆ ਚਲਿਆ ਗਿਆ, ਹੋ ਗਏ ਉਹਨੂੰ ਦਸ ਉਹਨੇ ਗਿਆ ਤਾਂ ਵੇਟ ਵੀਜ਼ ਤੇ ਸੀਗਾ, ਪਰ ਟਿਕਿਆ ਹੋਇਆ ਹੁਣ ਉੱਥੇ।
ਠੀਕ ਹੈ ਜੀ। ਠੀਕ ਹੈ ਜੀ। ਖੁਸ਼ ਆ ਪੂਰਾ?
ਬਈ ਹੁਣ ਤਾਂ ਖੁਸ਼ ਹੀ ਹੋਊਗਾ ਹੁਣ, ਕਿਉਂ ਮੇਰੇ ਤੋਂ ਦੂਰ ਆ, ਮੈਂ ਘੂਰਨਾ ਨਹੀਂ।
ਹਾਂਜੀ। ਨਹੀਂ, ਫਿਰ ਵੀ ਪਿਆਰ ਤਾਂ ਹੁੰਦਾ ਹੀ ਹੈ ਜੀ।
ਹਾਂ, ਹੁਣ ਉਹਦੀਆਂ ਉਹ ਹਾਂ ਉਹਦੀਆਂ ਗੱਲਾਂ ਬਾਤਾਂ ਤੋਂ ਪਤਾ ਲੱਗਦਾ ਵੀ ਹੁਣ ਥੋੜ੍ਹਾ ਬਹੁਤਾ ਸਮਝ ਗਿਆ ਲੱਗਦਾ ਵੀ ਜੋ ਮੈਨੂੰ ਮੇਰਾ ਡੈਡੀ ਕਹਿੰਦਾ ਸੀ ਵੀ ਉਹੀ ਸਹੀ ਸੀ, ਮੈਂ ਹੀ ਗਲਤ ਸੀਗਾ।
ਹਾਂਜੀ। ਠੀਕ ਹੈ ਜੀ। ਅਤੇ ਵੱਡੇ ਬੇਟੇ ਨੂੰ ਸ਼ੌਂਕ ਬਾਹਰ ਜਾਣ ਦਾ?
ਕਿ ਉਹਦਾ ਵੀ ਯਾਰ ਸ਼ੌਕ ਇਹੋ ਜਿਹਾ, ਪਹਿਲਾਂ ਦੋ ਕੁ ਵਾਰੀ ਉੱਠਿਆ ਸੀਗਾ, ਬਣਿਆ ਨਹੀਂ ਕੰਮ, ਫਿਰ ਕਹਿੰਦਾ ਛੱਡ ਮੈਨੂੰ, ਕਹਿੰਦਾ ਇੱਥੇ ਪੱਚੀ ਤੀਹ ਹਜ਼ਾਰ ਰੁਪਈਆ ਬਣੀ ਜਾਵੇ, ਕਹਿੰਦਾ ਮੇਰਾ ਬਾਹਰ ਹੀ ਬਾਹਰ ਆ, ਆਪਦਾ ਕੰਮ ਕਰਦਾ ਟੇਕੇ ਕਰਦਾ ਹੁਣ।
ਠੀਕ ਹੈ ਜੀ। ਹਾਂਜੀ। ਹੂੰ। ਵਿਆਹ ਹੋ ਗਿਆ ਹੈ ਨਾ ਜੀ?
ਹਾਂ, ਵਿਆਹ ਹੋ ਗਿਆ, ਹੋ ਗਏ ਦੋ ਕੁ ਸਾਲ ਵਿਆਹ ਹੋਏ ਨੂੰ, ਕੰਮ ਕਰੀ ਜਾਂਦਾ ਟੇਕੇ ਵਧੀਆ।
ਠੀਕ ਹੈ ਜੀ। ਠੀਕ ਹੈ ਜੀ।
ਮਾਂ ਭਾਈ ਜੇ ਤੂੰ ਜਿੱਥੇ ਖੁਸ਼ ਆ। ਯਾਰ ਦੀ ਪਹਿਲਾਂ ਤੋਂ ਆਦਤ ਰਹੀ ਆ, ਮੇਰੇ ਪਿਓ ਨੇ ਵੀ ਮੇਰੇ ਸਾਨੂੰ ਕਦੇ ਕਿਸੇ ਚੀਜ਼ ਤੋਂ ਘੂਰਿਆ ਨਹੀਂ ਸੀਗਾ, ਰੋਕਿਆ ਨਹੀਂ ਸੀਗਾ, ਵੀ ਜੋ ਮੰਗਦੇ ਸੀ ਮਿਲ ਮਿਲ ਜਾਂਦਾ ਸੀ।
ਠੀਕ ਹੈ ਜੀ। ਠੀਕ ਠੀਕ।
ਇਹੀ ਇਹਨਾਂ ਦਾ ਰਿਹਾ, ਚਾਹੇ ਮੈਂ ਘੱਟ ਕਮਾਇਆ ਚਾਹੇ ਵੱਧ ਕਮਾਇਆ, ਬਈ ਜੋ ਚੀਜ਼ ਦੀ ਇਹਨਾਂ ਦੀ ਡਿਮਾਂਡ ਹੁੰਦੀ ਸੀ ਉਹ ਠੀਕ ਆ, ਟਾਈਮ ਲੱਗ ਜਾਂਦਾ ਸੀਗਾ, ਪੂਰੀ ਹੋਈ ਜਾਂਦੀ ਸੀਗੀ।
ਹਾਂਜੀ। ਮਤਲਬ ਪੂਰੀ, ਹਾਂ, ਟਾਈਮ ਪਰ ਪੂਰੀ ਹੋ ਜਾਂਦੀ।
ਉਹ ਫਿਰ ਆਪਾਂ ਨੂੰ ਚਾਹੀਦਾ ਵੀ ਕੀ ਹੁੰਦਾ,
ਠੀਕ ਹੈ। ਹਾਂਜੀ ਹਾਂਜੀ। ਜੇ ਉਹ ਆਪਾਂ ਇਹ ਵੀ ਸਮਝ ਰਹੇ ਵੀ ਜੇ ਬੱਚੇ ਨੂੰ ਮੂੰਹੋਂ ਕੱਢੀ ਚੀਜ਼ ਨਾਲ ਦੀ ਨਾਲ ਮਿਲ ਜੇ ਤਾਂ ਵੱਧ ਵਿਗੜ ਜਾਂਦਾ ਜੀ।
ਵਿਗੜ ਵੀ ਵੱਧ ਜਾਂਦਾ, ਫਿਰ ਉਹਨੂੰ ਕਦਰ ਵੀ ਨਹੀਂ ਹੁੰਦੀ,
ਹਾਂਜੀ, ਕਦਰ ਨਹੀਂ ਹੁੰਦੀ।
ਵੀ ਪਤਾ ਮਿਲਦਾ ਜਾਣਾ ਜਾਂ ਮਾਰੋ ਵਗਾ ਕੇ ਇਹਨੂੰ।
ਹੂੰ ਹੂੰ ਹੂੰ। ਠੀਕ ਹੈ ਜੀ।
ਹੂੰ।